ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਠੀਕ ਹੈ। ਜਾਂ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹੋ। ਨੀਚੇ ਇਹ ਬਾਰਡਰ ਬਣਾ ਕੇ ਉੱਪਰ ਕੋਈ ਵੀ ਡਿਜ਼ਾਈਨ ਤੁਸੀਂ ਸੈੱਟ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦਾ ਬਾਰਡਰ ਬਣਾ ਕੇ ਨਾਲ ਇਸ ਤਰ੍ਹਾਂ ਦੀ ਇਹ ਬਟਨ ਪੱਟੀ ਆਪਾਂ ਚਲਾ ਸਕਦੇ ਹਾਂ ਤੇ ਉੱਪਰ ਹੋਰ ਕੋਈ ਡਿਜ਼ਾਈਨ ਵੀ ਸੈੱਟ ਕਰ ਸਕਦੇ ਹਾਂ, ਜਾਂ ਤੁਸੀਂ ਸਾਰਾ ਹੀ ਇਹੀ ਡਿਜ਼ਾਈਨ ਬਣਾ ਸਕਦੇ ਆ। ਲੌਂਗ ਕਾਰਡੀਗਨ ਵੀ ਆਪਣੀ ਇਹ ਬਣਾ ਸਕਦੇ ਹਾਂ ਇਸ ਡਿਜ਼ਾਈਨ ਵਿੱਚ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਦੇਖੋ ਦੋਨਾਂ ਸਾਈਡਾਂ ਤੋਂ ਇਹ ਸੇਮ ਦਿਖਾਈ ਦਿੰਦਾ ਜਿਹੜਾ ਆਪਣਾ ਇਹ ਡਿਜ਼ਾਈਨ ਹੈ। ਇਸ ਲਈ ਇਹਨੂੰ ਸ਼ਾਲ, ਸਟਾਲ, ਮਫਲਰ ਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਬਲਾਊਜ਼ ਬਣਾ ਰਹੇ ਹੋ ਤਾਂ ਨੀਚੇ ਆਪਣਾ ਬਾਰਡਰ ਬਣਾ ਸਕਦੇ ਹੋ, ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ, ਦੋ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, 4 ਦੇ ਮਲਟੀਪਲ 3 ਕੁੰਡੇ ਵਾਧੂ ਰੱਖ ਲੈਣੇ ਆਪਾਂ, ਜਿਵੇਂ 4 4 4, ਲਾਸਟ ਤੇ 3 ਕੁੰਡੇ ਵਾਧੂ ਰੱਖਾਂਗੇ, ਠੀਕ ਹੈ। ਮੇਰੇ ਕੋਲ ਇੱਥੇ ਸਿਲਾਈ ਤੇ 19 ਕੁੰਡੇ ਆ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ, ਠੀਕ ਹੈ। ਮੰਨ ਲਓ ਹੁਣ ਕੁੰਡੇ ਪਾਉਣ ਤੋਂ ਬਾਅਦ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਠੀਕ ਹੈ, ਪਹਿਲੀ ਸਿਲਾਈ ਡਿਜ਼ਾਈਨ ਦੀ। ਦੇਖੋ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਣਾ। ਚਾਰ ਕੁੰਡਿਆਂ ਵਿੱਚੋਂ ਆਪਾਂ ਪਹਿਲਾਂ ਤਿੰਨ ਕੁੰਡੇ ਇਸ ਤਰ੍ਹਾਂ ਸਿੱਧੇ ਬਣਾਵਾਂਗੇ, 1 2 3, ਠੀਕ ਹੈ। ਹੁਣ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਾਂਗੇ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਇਸ ਤਰ੍ਹਾਂ। ਚਾਰ ਕੁੰਡੇ ਹੋ ਗਏ, ਇਹੀ ਚਾਰ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਤੇ ਰਿਪੀਟ ਕਰਦੇ ਜਾਣਾ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, 1 2 3 ਕੁੰਡੇ ਸਿੱਧੇ, ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਸਲਿੱਪ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, 1 2, 3 ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਕੁੰਡਾ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਅੱਗੇ ਕੁੰਡਾ ਸਲਿੱਪ। ਲਾਸਟ ਤੇ ਉਸੇ ਤਰ੍ਹਾਂ ਆਪਣੇ ਤਿੰਨ ਕੁੰਡੇ ਸਿੱਧੇ ਆ ਗਏ। ਦੇਖੋ, ਇੱਕ ਸਿਲਾਈ ਕੰਪਲੀਟ ਹੋ ਗਈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਇੱਕ ਸਿਲਾਈ ਕੰਪਲੀਟ ਕਰ ਲਈ ਆਪਾਂ ਸਿੱਧੇ ਪਾਸੇ ਤੋਂ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ। ਠੀਕ ਹੈ, ਦੂਸਰੀ ਸਿਲਾਈ ਆ ਗਈ ਆਪਣੀ ਉਲਟੀ ਸਾਈਡ ਤੋਂ। ਦੂਸਰੀ ਸਿਲਾਈ 'ਚ ਆਪਾਂ ਇੱਕ ਕੁੰਡਾ ਸਿੱਧਾ ਬਣਾਉਣਾ ਆਪਾਂ ਇਸ ਤਰ੍ਹਾਂ। ਠੀਕ ਹੈ, ਬਣਾ ਲਿਆ। ਹੁਣ ਥ੍ਰੈਡ ਕਰਨਾ ਅੱਗੇ, ਹੁਣ ਇੱਕ ਕੁੰਡਾ ਸਲਿੱਪ, ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ ਰਿਪੀਟ ਕਰਨਾ। ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਅੱਗੇ ਇੱਕ ਸਲਿੱਪ। ਸਟਾਰਟਿੰਗ 'ਚ ਆਪਾਂ ਇਸ ਤਰ੍ਹਾਂ ਬਣਾਉਣਾ, ਇੱਕ ਕੁੰਡਾ ਸਿੱਧਾ, ਇੱਕ ਸਲਿੱਪ, ਫਿਰ ਅੱਗੇ ਉਸੇ ਤਰ੍ਹਾਂ ਤਿੰਨ ਸਿੱਧੇ, ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ। ਜਦੋਂ ਆਪਾਂ ਕੁੰਡਾ ਸਲਿੱਪ ਕਰਨਾ, ਥ੍ਰੈਡ ਅੱਗੇ ਕਰਨਾ, ਫਿਰ ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, 1, 2, 3। ਦੇਖੋ, ਲਾਸਟ ਤੇ ਵੀ ਉਸੇ ਤਰ੍ਹਾਂ ਹੀ ਆ ਗਿਆ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਏ ਸੀ। ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ। ਦੇਖੋ, ਦੋ ਸਲਾਈਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਕ ਵਾਰ ਫੇਰ ਮੈਂ ਤੁਹਾਨੂੰ ਇਹ ਦੋ ਸਲਾਈਆਂ ਰਿਪੀਟ ਕਰਕੇ ਦਿਖਾ ਦਿੰਨੀ ਹਾਂ। ਦੇਖੋ, ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ, 1, 2, 3 ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ। ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਉਲਟੀ ਸਾਈਡ ਤੋਂ। ਦੇਖੋ, ਸਟਾਰਟਿੰਗ 'ਚ ਤੇ ਲਾਸਟ ਤੇ ਆਪਣਾ ਥੋੜ੍ਹਾ ਜਿਹਾ ਫਰਕ ਹੈ, ਵਿੱਚ ਡਿਜ਼ਾਈਨ ਉਸੇ ਤਰ੍ਹਾਂ ਹੀ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਠੀਕ ਹੈ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਠੀਕ ਹੈ। ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ 1, 2, ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਲਾਸਟ ਵਾਲਾ ਦੇਖੋ ਸਿੱਧਾ। ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਜਿਹੜਾ ਰਿਪੀਟ ਕਰਕੇ ਦਿਖਾਤਾ, ਚਾਰ ਸਲਾਂਗਾਂ ਬਣਾਤੀਆਂ ਡਿਜ਼ਾਈਨ ਦੀਆਂ, ਠੀਕ ਹੈ। ਦੋ ਸਲਾਂਗਾਂ ਦਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਡਿਜ਼ਾਈਨ ਲੈ ਕੇ। ਧੰਨਵਾਦ।